ਆਹੀ ਘਰ ਹੈ ਜੀ।
ਕੌਣ ਹੈ ਭਾਈ?
ਗੀਜ਼ਰ ਲਾਉਣ ਆਏ ਸੀ ਜੀ।
ਆ ਜਾ ਫਿਰ, ਅੱਜ ਤੈਨੂੰ ਟਾਈਮ ਲੱਗਿਆ, ਪਰਸੋਂ ਦਾ ਫੋਨ ਕਰੀ ਜਾਂਦਾ ਮੈਂ।
ਉਹ ਭਾਈ ਸਾਹਿਬ, ਅਸਲ ਵਿੱਚ ਮੌਸਮ ਚੇਂਜ ਹੋ ਗਿਆ, ਗੀਜ਼ਰਾਂ ਦੀ ਖਿੱਚ ਹੀ ਬਾਹਲੀ ਹੈ ਜੀ। ਚਲੋ।
ਚਲ ਆ ਜਾ ਫਿਰ। ਤੇਰੇ ਕਰਕੇ ਅੱਜ ਮੈਂ ਘਰੇ ਰਿਹਾ, ਮੈਂ ਕਿਹਾ ਚੱਲ ਗੀਜ਼ਰ ਲਵਾ ਲਾਂਗੇ।
ਚੱਲ ਬਾਈ ਯਾਰ।
ਆ ਜਾ। ਚਾਹ ਪੀਵੇਂਗਾ?
ਚਾਹ ਪੀਵਾਂਗੇ ਜੀ।
ਆ ਜਾ ਭਾਈ। ਮਿਸਤਰੀ ਸਾਹਿਬ, ਆਪਾਂ ਲਾਉਣੇ ਆ ਦੋ ਗੀਜ਼ਰ।
ਠੀਕ ਹੈ ਜੀ।
ਇੱਕ ਤਾਂ ਲਾਉਣਾ ਰਸੋਈ 'ਚ।
ਠੀਕ ਹੈ।
ਇੱਕ ਲਾਉਣਾ ਉੱਤੇ।
ਉੱਤੇ ਕਿੱਥੇ, ਰੱਬ ਤੇ ਜੀ?
ਓਏ ਯਾਰ, ਉੱਤੇ ਬਾਥਰੂਮ ਬਣਿਆ ਹੋਇਆ।
ਠੀਕ ਹੈ।
ਲਓ ਜੀ ਮਿਸਤਰੀ ਜੀ, ਮੈਨੂੰ ਐਂ ਦੱਸੋ, ਦੋ ਗੀਜ਼ਰਾਂ ਦੀ ਲਵਾਈ ਦੇ ਕਿੰਨੇ ਪੈਸੇ ਲਓਗੇ?
ਦੇਖ ਭਾਈ ਸਾਹਿਬ, ਇੱਕ ਗੀਜ਼ਰ ਦੀ ਲੇਬਰ ਚੱਲਦੀ ਆ 700 ਰੁਪਿਆ।
ਅੱਛਾ।
ਦੋ ਗੀਜ਼ਰਾਂ ਦਾ ਹੋ ਗਿਆ 1400।
ਤੂੰ 1400 ਛੱਡ, ਰੁਪਈਆ ਤੈਨੂੰ ਦੇਊਂਗਾ 1500।
ਠੀਕ ਹੈ।
ਠੀਕ ਹੈ, ਪੱਟ ਕੇ ਲਾਉਣੇ ਆ।
ਠੀਕ ਹੈ।
ਠੀਕ ਹੈ।
ਐਂ ਕਰ ਫਿਰ ਬਾਈ।
ਹਾਂ।
ਚਾਹ ਪਿਆ ਫਿਰ ਤਗੜੀ ਜੀ।
ਹਾਂ, ਚਾਹ ਤੈਨੂੰ ਪਿਆ ਦਿੰਨਾ, ਚਾਹ ਤਾਂ ਤੈਨੂੰ ਤੇਜ਼ ਪੂਰੀ ਕਰਕੇ ਪੱਤੀ ਮਿੱਠਾ ਪਾ ਕੇ ਨਾ ਪਿਆ ਦਿੰਨਾ। ਆ ਫੜਾ ਦਿਆਂ ਪਾਣੀ। ਚੱਕ ਵੀ ਮਿਸਤਰੀਆ, ਆ ਲੈ ਪਾਣੀ। ਲੈ ਵੀ ਮਿਸਤਰੀਆ, ਪੀ ਲੈ ਪਾਣੀ।
ਠੀਕ ਹੈ ਜੀ।
ਤੇ ਛੇਤੀ ਕੰਮ ਨਿਬੇੜ ਦੇ, ਮੈਂ ਵੀ ਬਾਹਰ ਜਾਣਾ।
ਇਹ ਤਾਂ ਲੱਗ ਗਏ ਜੀ, ਇਹ ਤਾਂ ਆਪਣਾ ਖੱਬੇ ਹੱਥ ਦਾ ਕੰਮ ਆ। ਚਾਹ ਰੱਖ ਲਿਆਓ ਤੁਸੀਂ ਘੈਂਟ ਜੀ।
ਕੋਈ ਨਹੀਂ, ਲਿਆਉਣਾ ਚਾਹ ਮੈਂ।
ਲੈ ਵੀ ਮਿੱਤਰਾ, 1500 ਚ ਗੱਲ ਤਾਂ ਹੋ ਗਈ ਬਾਈ ਨਾਲ, ਤੇ ਗੀਜ਼ਰ ਵੀ ਲਾਉਣੇ ਆ ਦੋ, ਉਹ ਵੀ ਪੱਟ ਕੇ ਲਿਆ ਕੇ ਲਾਉਣੇ ਆ। ਸਰੀਰ ਬੰਨ੍ਹ ਲਾ ਕੇਰਾਂ, ਕਾਰਡ ਕੂਡ ਲਾ ਲਾ ਕੇਰਾਂ। ਚਾਹ ਲਿਆ ਬਾਈ ਕੇਰਾਂ ਕਰੜੀ ਜੀ ਯਾਰ।
ਲੈ ਵੀ ਚੱਕ ਚਾਹ। ਨਾਲੇ ਚਾਹ ਪੀ ਕੇ ਦੇਖੀਂ।
ਚਾਹ ਘੈਂਟ ਬਣਾਈ ਆ ਬਾਈ ਯਾਰ, ਜਮਾ ਚੱਬੀ ਕੱਢ ਤੇ, 18 ਕੋਹ ਵਾਲੀ ਬਣਾਈ ਆ ਮਿੱਤਰਾ।
ਕਿਤੇ ਗਾਹਾਂ ਨਾ ਟੱਪ ਜੀਂ ਮੌੜ ਮੰਡੀ ਛੱਡ ਕੇ।
ਲੈ ਵੀ, ਐਂ ਕਰ ਬਾਈ, ਮੈਨੂੰ ਗੀਜ਼ਰ ਦਿਖਾ ਹੁਣ ਕਿਹੜੇ ਪੱਟ ਕੇ ਲਾਉਣੇ ਆ।
ਗੱਲ ਸੁਣ ਮਿਸਤਰੀਆ, ਆਪਣੀ 1500 ਦੀ ਗੱਲ ਹੋਈ ਹੈ ਨਾ?
ਹੋਈ ਆ।
ਜਿੱਥੋਂ ਮਰਜ਼ੀ ਗੀਜ਼ਰ ਪੱਟ ਕੇ ਲਿਆ ਕੇ ਲਾ, ਮੈਨੂੰ ਨਹੀਂ ਪਤਾ।
100 ਦੀ ਗੱਲ ਹੋਈ ਐ।
ਉਹ ਨਾ ਯਾਰ, ਮੈਂ ਕਿੱਥੋਂ ਪੱਟ ਕੇ ਲਿਆਵਾਂ ਯਾਰ? ਤੂੰ ਪੁੜੇ
ਜਿੱਥੋਂ ਮਰਜ਼ੀ ਲਿਆ, ਤੂੰ ਗੀਜਰ ਲਾ ਕੇ ਜਾ।
ਤੂੰ ਪੁੜੇ ਕਟਾਏਗਾ ਯਾਰ, ਮੈਂ ਕਿਹਦੇ ਪੱਟ ਕੇ ਲਿਆ ਕੇ ਦੇਵਾਂ ਯਾਰ? ਤੂੰ ਫਸ ਗਏ ਸੀ ਭੈਣ ਚੋਦਾ, ਇਹੋ ਜਿਹਾ ਗਾਹਕ ਪਹਿਲੀ ਵਾਰ ਟੱਕਰਿਆ ਯਾਰ।
ਉਹ ਮਿਸਤਰੀਆ, ਮੋਟਰਸਾਈਕਲ ਤਾਂ ਲੈ ਜਾ ਆਪਣਾ, ਇੱਥੇ ਹੀ ਛੱਡ ਗਿਆ ਤੂੰ। ਉਹ ਲੈ ਜਾ।